ਅਸੀਂ ਪਾਣੀ ਨੂੰ ਰੋਕਾਂਗੇ ਜਿੰਨਾ ਸਾਡੇ ਕੋਲ ਹੋਲਡਿੰਗ ਕਪੈਸਿਟੀ ਹੈ ਡੈਮਸ ਦੇ ਵਿੱਚ, ਐਂਡ ਇੱਕ ਦਿਨ ਰਾਤ ਨੂੰ ਅਚਾਨਕ ਅਸੀਂ ਛੱਡ ਦਾਂਗੇ।
ਹੂੰ
ਜਿਵੇਂ ਹੁਣ ਜੇਹਲਮ ਦੇ ਵਿੱਚ ਪਾਣੀ ਛੱਡਿਆ, ਉਹ ਕਪੈਸਿਟੀ ਤੋਂ ਕਿਤੇ ਜ਼ਿਆਦਾ ਪਾਣੀ ਛੱਡਿਆ ਜਾਏਗਾ।
ਹੂੰ
ਉਸ ਨੂੰ ਹੋਲਡ ਕਰਨ ਦੀ ਪਾਕਿਸਤਾਨ ਦੇ ਵਿੱਚ ਕਪੈਸਿਟੀ ਨਹੀਂ, ਪਾਕਿਸਤਾਨ ਦੇ ਫਲੱਡਸ ਹੋਣਗੇ ਤੇ ਨਾ ਹੀ ਉਸ ਨੂੰ ਗੇਨਫੁਲੀ ਯੂਟਿਲਾਈਜ਼ ਕੀਤਾ ਜਾ ਸਕਦਾ ਹੈ।
ਨਹੀਂ ਕੀਤਾ ਜਾ ਸਕਦਾ।
ਵਾਟਰ ਐਜ਼ ਅ ਵੈਪਨ ਇੱਕ ਬਹੁਤ ਵੱਡੀ ਸਟੱਡੀ ਹੈ।
ਹੂੰ ਕੀ ਅਸੀਂ ਇਹ ਕਰ ਸਕਦੇ ਹਾਂ?
ਦੇਖੋ, ਬਿਲਕੁਲ ਕਰ ਸਕਦੇ, ਬਿਲਕੁਲ ਕਰ ਸਕਦੇ।
ਬਹੁਤ ਸਪਸ਼ਟ ਗੱਲ ਹੈ।
ਬਰਸਾਤਾਂ ਛੱਡਾਂਗੇ, ਨਾਪਦੇ ਰਹੋ ਉਹਨੂੰ, ਇਹ ਸਾਡਾ ਇੰਨਾ ਹਿੱਸਾ ਬਣਦਾ, ਸਾਡਾ ਪੰਜਾਹ ਗ੍ਰਾਮ ਬਣਦਾ, ਤੁਹਾਨੂੰ ਪੰਜਾਹ ਗ੍ਰਾਮ ਦਾਂਗੇ, ਆਪਣੀ ਮਰਜ਼ੀ ਨਾਲ ਦਾਂਗੇ।
ਹੂੰ
ਔਰ ਤਰੀਕਾ ਇਹ ਹੈ ਕਿ ਅਸੀਂ ਆਪਣੀ ਮਰਜ਼ੀ ਦੇ ਨਾਲ ਪਾਣੀ ਦਾਂਗੇ, ਜਦੋਂ ਸਾਡਾ ਜੀ ਕਰੇਗਾ ਉਦੋਂ ਦਾਂਗੇ। ਹੁਣ ਤੁਸੀਂ ਪੰਜਾਬ 'ਚ ਹੀ ਦੇਖਿਆ ਪਿਛਲੇ ਸਾਲ ਜਦੋਂ ਉੱਪਰ ਡੈਮ ਦੇ ਵਿੱਚ ਇੱਕਦਮ ਪਾਣੀ ਛੱਡਣਾ ਪਿਆ, ਆਪਣੇ ਇੱਥੇ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਇੱਥੇ ਫਲੱਡ ਆਏ ਸੀ,
ਬਿਲਕੁਲ ਹੈ।
ਉਹੀ ਚੀਜ਼ ਉੱਥੇ ਹੋਏਗੀ। ਹੁਣ ਕੀ ਹੈ ਕਿ ਉੱਪਰ ਵਾਲੀ ਤਿੰਨ ਨਦੀਆਂ ਦਾ ਪਾਣੀ ਪਾਕਿਸਤਾਨ ਨੂੰ ਜਾਂਦਾ ਹੈ, ਉਸਨੇ ਮਰਾਲਾ ਹੈੱਡਵਰਕਸ ਬਣਾਇਆ, ਮਰਾਲਾ ਹੈੱਡਵਰਕਸ ਤੋਂ ਉਹਨੇ ਇੱਕ ਕਨਾਲ ਕੱਢ ਕੇ ਲਿਆ ਕੇ ਰਾਵੀ 'ਚ ਪਾਈ ਹੈ। ਦੂਜੀ ਬਹਿਮਨ ਵਾਲੀ ਰਾਵੀ ਬੇਦੀਆਂ ਲਿੰਕ ਕਨਾਲ ਬਣਾ ਕੇ ਉੱਪਰਲੀ ਨਦੀਆਂ ਦਾ ਪਾਣੀ ਉਹ ਰਾਵੀ 'ਚ ਲੈ ਕੇ ਆਇਆ, ਤਾਂ ਕਿ ਰਾਵੀ ਉਹਨਾਂ ਦੇ ਪੰਜਾਬ ਦੇ ਵਿੱਚ ਵਗਦੀ ਹੈ, ਲਾਹੌਰ ਦੇ ਕੋਲੋਂ ਨਿਕਲਦੀ ਹੈ।
ਹੂੰ ਜੀ।
ਔਰ ਪਾਕਿਸਤਾਨੀ ਪੰਜਾਬੀ ਮੁਸਲਮਾਨ ਆਪਣੇ ਆਪ ਨੂੰ ਸਿਰਫ ਸੇਫ ਕਰਨਾ ਚਾਹੁੰਦਾ ਹੈ, ਦੂਜੇ ਦੇ ਬਾਰੇ ਕੋਈ ਪਰਵਾਹ ਨਹੀਂ ਹੈ।
ਹੂੰ
ਹੁਣ ਨੀਚੇ ਵਾਲੀ ਤਿੰਨ ਨਦੀਆਂ ਤੋਂ ਉਹਨਾਂ ਦੇ ਪੰਜਾਬ ਜਾਂਦੀਆਂ ਨਹੀਂ, ਉੱਪਰ ਵਾਲੀ ਨਦੀਆਂ ਦਾ ਪਾਣੀ ਉਹ ਖਿੱਚ ਕੇ ਥੱਲੇ ਲੈ ਕੇ ਆਇਆ। ਜੇ ਉੱਥੇ ਵੀ ਪਾਣੀ ਬੰਦ ਕਰ ਦਾਂਗੇ ਤੇ ਉਹਨਾਂ ਦਾ ਪੰਜਾਬ, ਕਿਉਂਕਿ ਪੰਜਾਬ ਜਿਹੜਾ ਹੈ ਉੱਪਰ ਦੀਆਂ ਤਿੰਨ ਨਦੀਆਂ ਦੇ ਨੀਚੇ ਰਹਿ ਜਾਂਦਾ ਹੈ।
ਹੁਣ ਜਿਸ ਸਿਚੁਏਸ਼ਨ ਦੇ ਵਿੱਚ ਅਸੀਂ ਬੈਠੇ ਹਾਂ, ਇੰਡਸ ਵਾਟਰ ਟ੍ਰੀਟੀ ਜਿਹੜੀ ਅਸੀਂ ਸਸਪੈਂਡ ਕੀਤੀ, ਉਹਦਾ ਅਸਰ ਕੀ ਹੋਊਗਾ? ਇਹ ਚਰਚਾ ਇਹ ਚੱਲ ਰਹੀ ਹੈ, ਟ੍ਰਿਬਿਊਨ ਨੇ ਵੀ ਇਹ ਖਬਰ ਛਾਪੀ ਕਿ ਸਾਨੂੰ ਕਈ ਸਾਲ ਲੱਗਣਗੇ ਜੇ ਅਸੀਂ ਪਾਣੀ ਪੂਰੀ ਤਰ੍ਹਾਂ ਦੇ ਨਾਲ ਬਲੌਕ ਕਰਨਾ ਹੈ। ਅੱਜ ਸੋਸ਼ਲ ਮੀਡੀਆ ਦੇ ਉੱਤੇ ਮੈਂ ਪੜ੍ਹ ਰਿਹਾ ਸੀਗਾ ਕਿ ਤਕਰੀਬਨ ਵੀਹ ਸਾਲ ਦਾ ਸਮਾਂ ਸਾਨੂੰ ਲੱਗ ਜਾਣਾ, ਇੱਕ ਪੋਲੀਟੀਸ਼ੀਅਨ ਦਾ ਇਹ ਬਿਆਨ ਆਇਆ। ਤਾਂ ਇਹ ਟੈਕਟੀਕਲੀ ਕਿੰਨਾ ਸਟਰੋਂਗ ਦੇਸ਼ ਦੇ ਵੱਲੋਂ ਜਵਾਬ ਦਿੱਤਾ ਗਿਆ?
ਦੇਖੋ, ਮੈਂ ਥੋੜ੍ਹਾ ਸਮਾਂ ਲਵਾਂਗਾ।
ਜੀ।
ਇੰਡਸ ਵਾਟਰ ਟ੍ਰੀਟੀ ਜਿਹੜੀ ਹੈ ਨਾ, ਛੇ ਨਦੀਆਂ ਨੇ, ਸਿੰਧ ਰਿਵਰ ਜਾਂ ਇੰਡਸ ਰਿਵਰ, ਜੇਲਮ, ਚਨਾਬ, ਰਾਵੀ, ਬਿਆਸ, ਸਤਲੁਜ, ਇਹ ਛੇ ਨਦੀਆਂ ਦਾ ਪਾਣੀ ਜਿਹੜਾ ਹੈ ਪਾਕਿਸਤਾਨ ਜਾਂਦਾ ਹੈ।
ਜੀ।
ਤੇ ਉੱਨੀ ਸੌ ਸੱਠ ਦੇ ਵਿੱਚ ਜਿਹੜੀ ਟ੍ਰੀਟੀ ਹੋਈ ਸੀ ਉਹ ਇਹ ਸੀ ਕਿ ਨੀਚੇ ਵਾਲੀਆਂ ਤਿੰਨ ਨਦੀਆਂ ਸਤਲੁਜ, ਰਾਵੀ ਔਰ ਬਿਆਸ, ਇਹਨਾਂ ਦਾ ਪਾਣੀ ਇੰਡੀਆ ਯੂਜ਼ ਕਰੇਗਾ ਤੇ ਚਨਾਬ, ਜੇਲਮ ਐਂਡ ਇੰਡਸ, ਉਸ ਦਾ ਪਾਣੀ ਇੱਕ ਮਾਪਦੰਡ ਹੈ, ਉਸ ਦੇ ਹਿਸਾਬ ਦੇ ਨਾਲ ਪਾਕਿਸਤਾਨ ਨੂੰ ਰਿਲੀਜ਼ ਕੀਤਾ ਜਾਏਗਾ।
ਪਾਕਿਸਤਾਨ ਯੂਜ਼ ਕਰ
ਹੁਣ ਤੁਹਾਡੇ ਦਰਸ਼ਕਾਂ ਨੂੰ ਮੈਂ ਥੋੜ੍ਹੀ ਇੱਕ ਚੀਜ਼ ਸਮਝਾਉਣਾ ਚਾਹੁੰਦਾ ਕਿ ਜਿਹੜਾ ਆਪਣਾ ਸਬ ਕੰਟੀਨੈਂਟ ਜਾਂ ਹਿੰਦੁਸਤਾਨ ਦਾ ਜਿਹੜਾ ਇਲਾਕਾ ਹੈ, ਉਸ ਦਾ ਜਿਹੜੀ ਢਲਾਨ ਹੈ ਨਾ, ਆਪਾਂ ਪਿੰਡਾਂ 'ਚ ਖੇਤਾਂ 'ਚ ਨਹੀਂ ਕਹਿੰਦੇ ਇਹ ਇਸ ਕਿੱਲੇ ਦੀ ਢਲਾਨ ਪਰਲੇ ਪਾਸੇ ਹੈ, ਜਾਣੀ ਕਿ ਪਾਣੀ ਲਾਓਗੇ ਤਾਂ ਜਿੱਥੇ ਢਲਾਨ ਉੱਥੇ ਜਾ ਕੇ ਪਾਣੀ ਜ਼ਿਆਦਾ ਖੜ੍ਹਾ ਹੋ ਜਾਂਦਾ, ਫਿਰ ਤੁਸੀਂ ਟਰੈਕਟਰ ਦੇ ਨਾਲ ਉਸ ਨੂੰ ਲੈਵਲ ਕਰਦੇ ਹੋ।
ਜੀ। ਜੀ।
ਇਸ ਇਲਾਕੇ ਦੀ ਢਲਾਨ ਜਿਹੜੇ ਲਦਾਖ ਤੋਂ ਸ਼ੁਰੂ ਹੋ ਕੇ ਨਾਰਥ ਈਸਟ ਤੋਂ ਸ਼ੁਰੂ ਹੋ ਕੇ ਸਾਊਥ ਵੈਸਟ, ਯਾਨੀ ਕਿ ਸਿੰਧ ਦੇ ਵੀ ਵੈਸਟਰਨ ਸਾਈਡ ਦੇ ਉੱਪਰ ਜਾਂਦੀ ਹੈ। ਇਹ ਸਾਰੀਆਂ ਨਦੀਆਂ ਨਾਰਥ ਈਸਟ ਤੋਂ ਸਾਊਥ ਵੈਸਟ ਨੂੰ ਜਾਂਦੀ ਹੈ। ਨੀਚੇ ਵਾਲੀਆਂ ਤਿੰਨ ਨਦੀਆਂ ਸਤਲੁਜ, ਬਿਆਸ ਤੇ ਰਾਵੀ, ਇਹ ਤਾਂ ਸਾਡੇ ਕੋਲ ਹੈ। ਉੱਪਰ ਵਾਲੀਆਂ ਤਿੰਨ ਨਦੀਆਂ ਦਾ ਅਗਰ ਪਾਣੀ ਬਲੌਕ ਹੁੰਦਾ ਹੈ ਹੁਣ ਕੀ ਹੈ ਕਿ ਉੱਪਰ ਵਾਲੀ ਤਿੰਨ ਨਦੀਆਂ ਦਾ ਪਾਣੀ ਪਾਕਿਸਤਾਨ ਨੂੰ ਜਾਂਦਾ ਹੈ। ਉਸਨੇ ਮਰਾਲਾ ਹੈੱਡਵਰਕਸ ਬਣਾਇਆ। ਮਰਾਲਾ ਹੈੱਡਵਰਕਸ ਤੋਂ ਉਹਨੇ ਇੱਕ ਕਨਾਲ ਕੱਢ ਕੇ ਲਿਆ ਕੇ ਰਾਵੀ ਚ ਪਾਈ ਹੈ। ਦੂਜੀ ਬਹਿਮਨ ਵਾਲੀ ਰਾਵੀ ਬੇਦੀਆਂ ਲਿੰਕ ਕਨਾਲ ਬਣਾ ਕੇ ਉੱਪਰਲੀ ਨਦੀਆਂ ਦਾ ਪਾਣੀ ਉਹ ਰਾਵੀ ਚ ਲੈ ਕੇ ਆਇਆ, ਤਾਂ ਕਿ ਰਾਵੀ ਉਹਨਾਂ ਦੇ ਪੰਜਾਬ ਦੇ ਵਿੱਚ ਵਗਦੀ ਹੈ, ਲਾਹੌਰ ਦੇ ਕੋਲੋਂ ਨਿਕਲਦੀ ਹੈ।
ਹੂੰ ਜੀ
ਔਰ ਪਾਕਿਸਤਾਨੀ ਪੰਜਾਬੀ ਮੁਸਲਮਾਨ ਆਪਣੇ ਆਪ ਨੂੰ ਸਿਰਫ ਸੇਫ ਕਰਨਾ ਚਾਹੁੰਦਾ ਹੈ, ਦੂਜੇ ਦੇ ਬਾਰੇ ਕੋਈ ਪਰਵਾਹ ਨਹੀਂ ਹੈ। ਹੁਣ ਨੀਚੇ ਵਾਲੀ ਤਿੰਨ ਨਦੀਆਂ ਤੋਂ ਉਹਨਾਂ ਦੇ ਪੰਜਾਬ ਜਾਂਦੀਆਂ ਨਹੀਂ, ਉੱਪਰ ਵਾਲੀ ਨਦੀਆਂ ਦਾ ਪਾਣੀ ਉਹ ਖਿੱਚ ਕੇ ਥੱਲੇ ਲੈ ਕੇ ਆਇਆ।
ਹੂੰ
ਜੇ ਉੱਥੇ ਵੀ ਪਾਣੀ ਬੰਦ ਕਰ ਦਾਂਗੇ ਤੇ ਉਹਨਾਂ ਦਾ ਪੰਜਾਬ, ਕਿਉਂਕਿ ਪੰਜਾਬ ਜਿਹੜਾ ਹੈ ਉੱਪਰ ਦੀਆਂ ਤਿੰਨ ਨਦੀਆਂ ਦੇ ਨੀਚੇ ਰਹਿ ਜਾਂਦਾ ਹੈ ਮੋਸਟ ਆਫ the part, ਤੇ ਗ੍ਰੈਵਿਟੀ ਜਾਂ ਗ੍ਰੇਨ ਆਫ the country ਦੇ ਹਿਸਾਬ ਦੇ ਨਾਲ ਪਾਣੀ ਥੱਲੇ ਨਹੀਂ ਆ ਸਕਦਾ।
ਜੀ
ਉਹਦੇ ਲਈ ਨਾਲੇ ਨਦੀਆਂ ਬਣਾਉਣੇ ਪੈਣਗੇ, ਡੈਮ ਬਣਾਉਣੇ ਪੈਣਗੇ, ਫਿਰ ਪਾਣੀ ਥੱਲੇ ਆਏਗਾ। ਤੇ ਇਸ ਕਰਕੇ ਪੰਜਾਬ ਦੇ ਉੱਪਰ ਇਹਦਾ ਸਭ ਤੋਂ ਜ਼ਿਆਦਾ ਅਸਰ ਹੋਣਾ ਹੈ, ਕਿਉਂਕਿ ਪੰਜਾਬ ਜੇ ਮੰਨ ਲਓ ਕਿ ਪੂਰੀ ਤਰ੍ਹਾਂ ਕਾਮਯਾਬ ਹੁੰਦੀ ਹੈ ਜਿਹੜੀ ਉਹਨੂੰ ਹੈਲਡ ਐਂਡ ਓਬੇ ਟ੍ਰੀਟੀ ਨੂੰ ਖਤਮ ਕਰ ਦਿੰਦੇ ਆ, ਤਾਂ ਪੰਜਾਬ ਅਗਲੇ ਵੀਹ ਤੀਹ ਚਾਲੀ ਸਾਲਾਂ ਦੇ ਵਿੱਚ ਰੇਗਿਸਤਾਨ ਬਣ ਸਕਦਾ ਹੈ।
ਹੂੰ
ਪਰ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਸਾਡੇ ਕੋਲ ਇੰਡੀਆ ਦੇ ਅੰਦਰ ਇੰਨੀ ਕਪੈਸਿਟੀ ਹੈ ਕਿ ਇੰਨੇ ਪਾਣੀ ਨੂੰ ਹੋਲਡ ਕਰ ਸਕੀਏ, ਇੰਨੇ ਪਾਣੀ ਨੂੰ ਡਾਇਵਰਟ ਕਰ ਸਕੀਏ ਔਰ ਆਪਣੇ ਜੰਮੂ ਕਸ਼ਮੀਰ, ਹਿਮਾਚਲ, ਪੰਜਾਬ, ਹਰਿਆਣਾ, ਦਿੱਲੀ, ਵੈਸਟਰਨ ਯੂਪੀ, ਰਾਜਸਥਾਨ ਦੇ ਵਿੱਚ ਇਸ ਪਾਣੀ ਨੂੰ ਇਸਤੇਮਾਲ ਕਰ ਸਕੀਏ।
ਹੂੰ ਪਾਣੀ ਬਿਲਕੁਲ ਨਹੀਂ ਹੋਣਾ ਜੀ ਹੂੰ
ਯੈਸ, ਉਹ ਕਪੈਸਿਟੀ ਬਣਾਉਣ ਦੇ ਲਈ ਜਾਂ ਉਹ ਇੰਟਰਲਿੰਕਿੰਗ ਆਫ ਰਿਵਰ ਜਾਂ ਉਹ ਰਿਵਰ ਨੈਟਵਰਕ ਬਣਾਉਣ ਦੇ ਲਈ ਟਾਈਮ ਲੱਗੇਗਾ। ਜੰਗੀ ਪੱਧਰ ਤੋਂ ਵੀ ਕੰਮ ਕਰਾਂਗੇ ਤਾਂ ਕੁਝ ਸਾਲ ਲੱਗਣਗੇ। You know politician ਆਪਣਾ ਆਪਣਾ ਟਾਈਮ ਦਿੰਦੇ ਨੇ, ਬਟ ਐਕਚੁਅਲੀ ਅਗਰ ਦੇਖਿਆ ਜਾਵੇ ਤਾਂ ਇਹਦੀ ਇੱਕ ਇੰਜੀਨੀਅਰਿੰਗ ਐਪਰੀਸੀਏਸ਼ਨ ਹੋਏਗੀ ਤੇ ਉਸ ਦੇ ਹਿਸਾਬ ਦੇ ਨਾਲ ਹੋਏਗਾ।
ਹੂੰ
ਇਹ ਨਹੀਂ ਕਿ ਪੂਰਾ ਹੀ ਕਿ ਪਹਿਲੀ ਇੱਕ ਨਦੀ ਫਿਰ ਦੂਜੀ ਨਦੀ, ਟਨਲਸ ਬਣ ਗਈਆਂ, ਨਾਲ ਰਿਵਰਸ ਖੋਦੀਆਂ ਜਾਣਗੀਆਂ, ਉਸ ਨੂੰ ਬਣਾਉਣ ਦੇ ਲਈ ਟਾਈਮ ਲੱਗੇਗਾ। ਲੇਕਿਨ ਜਦ ਤੱਕ ਉਹ ਟਾਈਮ ਨਹੀਂ ਹੋਇਆ ਜਾਂ ਅੱਜ ਦੇ ਦਿਹਾੜੇ ਅੱਜ ਦੇ ਦਿਹਾੜੇ ਪਹਿਲੇ ਕੀ ਸੀ ਕਿ ਪਾਣੀ ਇੰਨਾ ਅਸੀਂ ਛੱਡਣਾ ਹੀ ਛੱਡਣਾ ਹੈ, ਐਂਡ ਪਾਕਿਸਤਾਨ ਉਹਨੇ ਪਾਣੀ ਲੈਣ ਦੇ ਲਈ ਆਪਣਾ ਉਸਨੇ ਤਿਆਰੀ ਕੀਤੀ ਹੋਈ ਹੈ।
ਜੀ ਜੀ
ਮੰਨ ਲਓ ਕਿ X X amount of water Pakistan ਨੇ ਲਿਆ, ਡੈਮ ਵੀ ਹੈ, ਨਾਲੇ, ਨਦੀਆਂ, ਕੱਸੀਆਂ, ਸੂਏ ਆਖਿਰ ਤੱਕ ਹੈ।
ਹੂੰ
ਹੁਣ ਅਸੀਂ ਕੀ ਕਰ ਸਕਦੇ ਹਾਂ? ਅਸੀਂ ਪਾਣੀ ਨੂੰ ਰੋਕਾਂਗੇ ਜਿੰਨਾ ਸਾਡੇ ਕੋਲ ਹੋਲਡਿੰਗ ਕਪੈਸਿਟੀ ਹੈ ਡੈਮਸ ਦੇ ਵਿੱਚ, ਐਂਡ ਇੱਕ ਦਿਨ ਰਾਤ ਨੂੰ ਅਚਾਨਕ ਅਸੀਂ ਛੱਡ ਦਾਂਗੇ।
ਹੂੰ
ਜਿਵੇਂ ਹੁਣ ਜੇਹਲਮ ਦੇ ਵਿੱਚ ਪਾਣੀ ਛੱਡਿਆ, ਉਹ ਕਪੈਸਿਟੀ ਤੋਂ ਕਿਤੇ ਜ਼ਿਆਦਾ ਪਾਣੀ ਛੱਡਿਆ ਜਾਏਗਾ।
ਹੂੰ
ਉਸ ਨੂੰ ਹੋਲਡ ਕਰਨ ਦੀ ਪਾਕਿਸਤਾਨ ਦੇ ਵਿੱਚ ਕਪੈਸਿਟੀ ਨਹੀਂ, ਪਾਕਿਸਤਾਨ ਦੇ ਫਲੱਡਸ ਹੋਣਗੇ ਤੇ ਨਾ ਹੀ ਉਸ ਨੂੰ ਗੇਨਫੁਲੀ ਯੂਟਿਲਾਈਜ਼ ਕੀਤਾ ਜਾ ਸਕਦਾ ਹੈ।
ਨਹੀਂ ਕੀਤਾ ਜਾ ਸਕਦਾ।
ਔਰ ਜਦੋਂ ਫਿਰ ਦੁਬਾਰਾ ਰੋਕ ਲਾਂਗੇ, ਔਰ ਖਾਸ ਕਰਕੇ ਗਰਮੀਆਂ ਦੇ ਮਹੀਨੇ ਜਾਂ ਜਦੋਂ ਫਸਲ ਹੁੰਦੀ ਹੈ ਹਾੜੀ ਸਾਉਣੀ ਦੀ, ਉਸ ਟਾਈਮ ਦੇ ਉੱਪਰ ਜਦੋਂ ਜ਼ਰੂਰਤ ਹੈ ਪਾਣੀ ਦੀ, ਉਸ ਟਾਈਮ ਤੇ ਰੋਕ ਲਓ।
ਹੂੰ
ਬਰਸਾਤਾਂ ਦੇ ਵਿੱਚ ਜਦੋਂ ਜ਼ਰੂਰਤ ਨਹੀਂ ਹੈ, ਉਸ ਟਾਈਮ ਤੇ ਛੱਡ ਦਿਓ। ਤੇ ਇਸ ਕਰਕੇ ਹੁਣ ਵਾਟਰ ਐਜ਼ ਅ ਵੈਪਨ ਇੱਕ ਬਹੁਤ ਵੱਡੀ ਸਟੱਡੀ ਹੈ।
ਹੂੰ ਪਰ ਇਹ ਇੰਟਰਨੈਸ਼ਨਲ ਪ੍ਰੈਸ਼ਰ ਜਾਂ ਡਿਪਲੋਮੈਟਿਕਲੀ ਇੱਕ ਇਹ ਸਟੈਪ ਜਿਹੜਾ ਲਿਆ ਗਿਆ, ਜੀਓਪੋਲਿਟਿਕ ਸੰਦਰਭ ਜਿਹੜੇ ਨੇ ਉਹਦੇ 'ਚ ਅਸਰ ਨਹੀਂ ਪਾਊਗਾ? ਕੀ ਅਸੀਂ ਇਹ ਕਰ ਸਕਦੇ ਹਾਂ?
ਦੇਖੋ, ਬਿਲਕੁਲ ਕਰ ਸਕਦੇ, ਬਿਲਕੁਲ ਕਰ ਸਕਦੇ।
ਬਹੁਤ ਸਪਸ਼ਟ ਗੱਲ ਹੈ।
ਇਹ ਜਿਹੜੀ ਇੰਡਸ ਵਾਟਰ ਟ੍ਰੀਟੀ ਹੈ, ਬਾਇਲੇਟਰਲ ਟ੍ਰੀਟੀ ਹੈ।
ਹੂੰ
ਇਸ ਦੇ ਵਿੱਚ ਕੋਈ ਇੰਟਰਨੈਸ਼ਨਲ ਸਿਗਨੇਟਰੀ ਨਹੀਂ ਹੈ।
ਨਹੀਂ ਹੈ।
ਇਹ ਟ੍ਰੀਟੀ ਸਿਰਫ ਇੰਡੀਆ ਔਰ ਪਾਕਿਸਤਾਨ ਦੇ ਵਿੱਚ।
ਪਰ ਰਿਪੇਰੀਅਨ ਕਾਨੂੰਨ ਤਾਂ ਲਾਗੂ ਹੁੰਦਾ ਹੈ ਨਾ ਜੀ।
ਰਿਪੇਰੀਅਨ ਕਾਨੂੰਨ ਲਾਗੂ ਹੁੰਦਾ, ਪਰ upper state has a better right over it.
ਹੂੰ ਪਰ ਲੋ ਲੋਅਰ ਰਿਪੇਰੀਅਨ ਦਾ ਫਾਇਦਾ ਹੀ ਤਾਂ ਲੈ ਰਹੇ ਨਾ ਉਹ।
And ਤੋ ਦੱਸ ਰਿਹਾ ਨਾ, ਛੱਡਾਂਗੇ ਨਾ ਪਾਣੀ, ਬਰਸਾਤਾਂ ਛੱਡਾਂਗੇ, ਨਾਪਦੇ ਰਹੋ ਉਹਨੂੰ।
ਹੂੰ
ਇਹ ਸਾਡਾ ਇੰਨਾ ਹਿੱਸਾ ਬਣਦਾ, ਤੁਹਾਡਾ ਪੰਜਾਹ ਗ੍ਰਾਮ ਬਣਦਾ, ਤੁਹਾਨੂੰ ਪੰਜਾਹ ਗ੍ਰਾਮ ਦਾਂਗੇ, ਆਪਣੀ ਮਰਜ਼ੀ ਨਾਲ ਦਾਂਗੇ। ਹੁਣ ਇਹ ਕੀ ਕਿ ਹੁਣ ਅਸੀਂ ਮਜਬੂਰ ਹਾਂ ਕਿ ਇੰਨਾ ਪਾਣੀ ਦੇਣਾ ਹੀ ਦੇਣਾ।
ਹੂੰ
ਜੇ ਤੁਹਾਡਾ ਰਾਈਟ ਵੀ ਬਣਦਾ, ਤੁਸੀਂ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਵੀ ਜਾਂਦੇ ਹੋ ਜਾਂ ਤੁਸੀਂ ਇੰਟਰਨੈਸ਼ਨਲ ਆਰਬਿਟ੍ਰੇਸ਼ਨ ਵੀ ਕਰਦੇ ਹੋ।
ਜੀ
ਮੈਂ ਕੋਰ ਕਮਾਂਡਰ ਸੀ ਉਹਦੇ ਆਪਣਾ ਕਿਸ਼ਨ ਗੰਗਾ ਡੈਮ ਜਿਹੜਾ ਬਣਿਆ, ਉਸ ਦੇ ਉੱਪਰ ਪਾਕਿਸਤਾਨ ਨੇ International Court of Justice case ਕੀਤਾ ਸੀ, ਆਰਬਿਟ੍ਰੇਸ਼ਨ ਚੱਲ ਰਹੀ ਸੀ, ਅਸੀਂ ਜਿੱਤੇ ਉਹ ਕੇਸ, ਇੰਡੀਆ ਜਿੱਤੇ ਉਹ ਕੇਸ।
ਜੀ ਹੂੰ
ਮੈਂ ਉਦੋਂ ਕੋਰ ਕਮਾਂਡਰ ਸੀ, ਸਾਰੇ ਪੁਆਇੰਟਸ ਜੋ ਵੀ ਆਪਣੇ ਆਰਗੂਮੈਂਟ ਸੀ ਮੇਰੇ ਥਰੂ ਜਾਂਦੇ ਸੀ। ਤੇ ਹਰ ਇੱਕ ਚੀਜ਼ ਦਾ ਇੱਕ ਤਰੀਕਾ ਹੈ, ਔਰ ਤਰੀਕਾ ਇਹ ਹੈ ਕਿ ਅਸੀਂ ਆਪਣੀ ਮਰਜ਼ੀ ਦੇ ਨਾਲ ਪਾਣੀ ਦਾਂਗੇ, ਜਦੋਂ ਸਾਡਾ ਜੀ ਕਰੇਗਾ ਉਦੋਂ ਦਾਂਗੇ। ਹੁਣ ਤੁਸੀਂ ਪੰਜਾਬ 'ਚ ਹੀ ਦੇਖਿਆ ਪਿਛਲੇ ਸਾਲ ਜਦੋਂ ਉੱਪਰ ਡੈਮ ਦੇ ਵਿੱਚ ਇੱਕਦਮ ਪਾਣੀ ਛੱਡਣਾ ਪਿਆ, ਆਪਣੇ ਇੱਥੇ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਇੱਥੇ ਫਲੱਡ ਆਏ ਸੀ।
ਬਿਲਕੁਲ ਹੈ।
ਉਹੀ ਚੀਜ਼ ਉੱਥੇ ਹੋਏਗੀ।
ਇਹ ਚਰਚਾਵਾਂ ਰਹੀ ਨਾ, ਜਿਵੇਂ ਸ਼ਾਹਪੁਰ ਕੰਡੀ ਡੈਮ ਨਹੀਂ ਪੂਰੀ ਤਰ੍ਹਾਂ ਹਾਲੇ ਸੀ, ਉੱਜ ਡੈਮ ਹੈ ਕਿ ਇੰਟਰਨੈਸ਼ਨਲ ਪ੍ਰੈਸ਼ਰਸ ਨੇ, ਰਸ਼ੀਆ ਨਹੀਂ ਚਾਹੁੰਦਾ ਕਿ ਇਸ ਤਰੀਕੇ ਨਾਲ ਮਾਹੌਲ ਇਸ ਤਰ੍ਹਾਂ ਸੁਖਾਵਾਂ ਬਣੇ। ਇੱਕ ਦੌਰ ਰਿਹਾ ਜਦੋਂ ਲੈਫਟ ਦੀ ਵੇਵ, ਸੋਵੀਅਤ ਯੂਨੀਅਨ ਇੰਨਾ ਭਾਰੀ ਸੀ ਔਰ ਪੰਜਾਬ ਤੱਕ ਲੈਫਟ ਇੰਨਾ ਸਟਰੋਂਗ ਹੋ ਰਿਹਾ ਸੀਗਾ, ਤਾਂ ਉਹ ਚਾਹੁੰਦੇ ਸੀਗੇ ਕਿ ਅਸੀਂ ਇੱਥੋਂ ਤੱਕ ਪਹੁੰਚੀਏ। ਬਹੁਤ ਲੰਬੀ ਗੱਲ ਹੈ ਉਹ, ਪਰ ਕੀ ਇਹ ਵੀ ਪੋਸਿਬਿਲਿਟੀਜ਼ ਹੁੰਦੀਆਂ, ਇਸ ਤਰ੍ਹਾਂ ਦੇ ਪ੍ਰੈਸ਼ਰ ਵੀ ਹੁੰਦੇ?
ਦੇਖੋ, ਜਿਵੇਂ ਮੈਂ ਤੁਹਾਨੂੰ ਗੱਲ ਕੀਤੀ ਕਿ ਡਿਪਲੋਮੈਟਿਕ ਪ੍ਰੈਸ਼ਰਸ ਜਿਹੜੇ ਨੇ ਨਾ, ਡਿਪਲੋਮੇਸੀ ਦੇ ਵਿੱਚ ਗਿਵ ਐਂਡ ਟੇਕ ਚੱਲਦੀ ਹੈ। ਡਿਪਲੋਮੇਸੀ ਜਿਹੜੀ ਹੈ ਨਾ, ਇੰਟਰਨੈਸ਼ਨਲ ਰਿਲੇਸ਼ਨ ਇੱਕ ਮੁਹੱਲੇ ਦੇ ਰਿਲੇਸ਼ਨ ਵਰਗੇ ਹੁੰਦੇ।
ਹੂੰ
ਮੁਹੱਲੇ 'ਚ ਇੱਕ ਸ਼ਾਹੂਕਾਰ ਹੁੰਦਾ ਹੈ, ਦੂਜੇ ਚਾਰ ਬੰਦੇ ਉਸ ਤੋਂ ਲੈ ਦੇ ਕੇ ਉਧਾਰ ਲੈ ਕੇ ਆਪਣਾ ਗੁਜ਼ਾਰਾ ਕਰਦੇ ਨੇ।
ਜੀ, ਚੱਲ ਰਿਹਾ ਹੁੰਦਾ ਕੰਮ,
ਇੱਕ ਪਹਿਲਵਾਨ ਹੁੰਦਾ ਹੈ, ਇੱਕ ਗੁੰਡਾ ਹੁੰਦਾ ਹੈ ਜਿਹਨੂੰ ਸ਼ਾਹੂਕਾਰ ਨੇ ਪਾਲਿਆ ਹੁੰਦਾ ਹੈ। ਫਿਰ ਅਗਲੀ ਜਨਰੇਸ਼ਨ ਦੇ ਵਿੱਚ ਉਹ ਗੁੰਡਾ ਖਤਮ ਹੋ ਜਾਂਦਾ ਹੈ, ਦੂਜਾ ਕੋਈ ਗੁੰਡਾ ਪੈਦਾ ਹੋ ਜਾਂਦਾ ਹੈ, ਐਂਡ ਉਹ ਸ਼ਾਹੂਕਾਰ ਖਤਮ ਹੋ ਜਾਂਦਾ, ਦੂਜੀ ਜਿਹੜਾ ਨੋਰਮਲ ਬੰਦਾ ਸੀ ਉਹਦੇ ਬੱਚੇ ਪੜ੍ਹ ਲਿਖ ਕੇ ਨੌਕਰੀਆਂ ਲੱਗ ਜਾਂਦੇ ਨੇ, ਉਹ ਸ਼ਾਹੂਕਾਰ ਬਣ ਜਾਂਦਾ ਹੈ।
ਸ਼ਾਹੂਕਾਰ ਬਣ ਜਾਂਦੇ ਆ।
ਤੇ ਇੰਟਰਨੈਸ਼ਨਲ ਰਿਲੇਸ਼ਨ 'ਚ ਵੀ ਇਹ ਨੇ, International relations are dynamic and ਸਿਰਫ ਇੰਟਰਸਟ ਪਰਮਾਨੈਂਟ ਹੈ। There are no friends, there are no enemies.
ਹੂੰ
And ਅੱਜ ਦੀ ਤਰੀਕ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਦੁਨੀਆ ਨੂੰ ਖਤਰਾ ਹੈ ਉਹ ਹੈ ਟੈਰਰਿਜ਼ਮ। ਐਂਡ ਅਗਰ ਅਸੀਂ ਟੈਰਰਿਜ਼ਮ ਦੇ ਖਿਲਾਫ ਕੋਈ ਐਕਸ਼ਨ ਕਰਦੇ ਹਾਂ ਜਾਂ Pakistan as a terrorist state ਦੇ ਖਿਲਾਫ ਐਕਸ਼ਨ ਕਰਦੇ, all countries will support us.
ਹੂੰ
ਕੁਝ ਸਪੋਰਟ ਕਰਨਗੀਆਂ, ਕੁਝ ਚੁੱਪ ਰਹਿਣਗੀਆਂ। ਐਂਡ ਗੱਲ ਉੱਥੇ ਹੀ ਆਉਂਦੀ ਹੈ, we are the fifth largest economy, ਦੁਨੀਆ ਦੀ ਪੰਜਵੀਂ ਲਾਰਜੈਸਟ ਇਕੋਨਮੀ ਹੈ।
ਜੀ
ਅਗਲੇ ਕੁਝ ਸਾਲਾਂ 'ਚ ਤੀਜੀ ਲਾਰਜੈਸਟ ਇਕੋਨਮੀ ਬਣ ਜਾਵਾਂਗੇ। ਤੇ ਕੋਈ ਵੀ ਦੇਸ਼ ਇਹ ਨਹੀਂ ਚਾਹੇਗਾ ਕਿ ਇੰਡੀਆ ਦੇ ਖਿਲਾਫ ਗੱਲ ਕਰੇ ਔਰ ਪਾਕਿਸਤਾਨ ਦੇ ਹੱਕ 'ਚ ਕਰੇ। ਪਾਕਿਸਤਾਨ ਦੇ ਹੱਕ 'ਚ ਕਰੇਗਾ ਤਾਂ ਪਾਕਿਸਤਾਨ ਨੇ ਕਹਿਣਾ ਮੈਨੂੰ ਇੰਨੇ ਪੈਸੇ ਦੇ ਦਿਓ, ਉਹਨੇ ਤਾਂ ਮੰਗਣੇ ਹੀ ਨੇ।
ਹੂੰ
ਇੰਡੀਆ ਦੇ ਹੱਕ 'ਚ ਗੱਲ ਕਰਨਗੇ ਤੇ ਇੰਡੀਆ ਉਹਨਾਂ ਨੂੰ ਕੁਝ ਦੇ ਸਕਦਾ ਹੈ।
ਜੀ।
ਗੱਲ ਉਹ ਸ਼ਾਹੂਕਾਰ ਵਾਲੀ ਹੋ ਗਈ। ਤੇ ਇਸ ਕਰਕੇ ਇੱਥੇ ਵੀ ਇੰਟਰਨੈਸ਼ਨਲ ਰਿਲੇਸ਼ਨਸ ਦੇ ਵਿੱਚ ਵੀ you know ਚੜ੍ਹਦੇ ਸੂਰਜ ਨੂੰ ਸਲਾਮ ਹੈ।
ਜਿਹੜਾ ਦੇਸ਼ ਤਰੱਕੀ ਕਰ ਰਿਹਾ, ਜਿਹੜੇ ਦੇਸ਼ ਮਾਰਕੀਟ ਹੈ, ਅਸੀਂ ਪੋਪੂਲੇਸ਼ਨ ਦੇਖ ਲਓ, ਲੋਕੀ ਕਹਿੰਦੇ ਪੋਪੂਲੇਸ਼ਨ is a problem. ਮੈਂ ਕਹਿੰਦਾ ਅਸੀਂ ਦੁਨੀਆ ਦਾ ਛੇਵਾਂ ਹਿੱਸਾ ਹੈ, ਇੱਕ ਸੌ ਚਾਲੀ ਕਰੋੜ, we are one sixth of the world. ਜੇ ਕੋਈ ਕੰਟਰੀ ਸੂਈ ਵੀ ਬਣਾਉਂਦੀ ਹੈ, ਕੋਈ ਲਿਪਸਟਿਕ ਬਣਾਉਂਦੀ ਹੈ, ਕੋਈ ਸ਼ੂਜ਼ ਬਣਾਉਂਦੀ ਹੈ, ਵੇਚਣ ਦੇ ਲਈ ਉਹਨੇ ਸਾਡੇ ਕੋਲ ਆਉਣਾ ਹੈ ਕਿ ਉਹਦੇ ਆਪਣੇ ਕੰਟਰੀ ਦੇ ਵਿੱਚ ਉਹ ਕਿੰਨੀਆਂ ਕੁ ਸੂਈਆਂ ਵੇਚ ਲੇਗਾ? ਮਾਰਕੀਟ ਇੱਥੇ ਹੈ।
ਹੂੰ
ਇਸ ਕਰਕੇ ਇੰਡੀਆ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਸਾਡੀ population is our strength, our economy is our strength. ਸਭ ਤੋਂ ਵੱਡੀ ਗੱਲ, we are the largest democracy in the world. ਦੁਨੀਆ ਦੇ ਸਭ ਤੋਂ ਵੱਡੀ ਡੈਮੋਕ੍ਰੇਸੀ ਹਾਂ ਅਸੀਂ।
ਜੀ।
ਐਂਡ ਸਾਡੀ ਡੈਮੋਕ੍ਰੇਸੀ ਦੇ ਵਿੱਚ ਕਦੇ ਵੀ ਐਸਾ ਨਹੀਂ ਹੋਇਆ, ਛੱਡ ਕੇ ਐਮਰਜੈਂਸੀ ਦੇ ਦੋ ਸਾਲ, ਕਿ ਸਾਡੀ ਡੈਮੋਕ੍ਰੇਸੀ ਦੇ ਵਿੱਚ ਕੋਈ ਖੱਲਲ ਪਿਆ ਹੋਵੇ। ਜਿਵੇਂ ਰਿਜ਼ਲਟ ਆਉਂਦਾ, ਨਾਲ ਦੀ ਨਾਲ ਪ੍ਰਧਾਨ ਮੰਤਰੀ ਜੀ ਕਾਰ 'ਚ ਬੈਠਦੇ ਨੇ, ਰਾਸ਼ਟਰਪਤੀ ਭਵਨ ਜਾਂਦੇ ਨੇ, ਆਪਣਾ ਜਾ ਕੇ ਅਸਤੀਫਾ ਦੇ ਦਿੰਦੇ।
ਹੂੰ
ਰਾਸ਼ਟਰਪਤੀ ਜੀ ਦੂਜੇ ਪਾਰਟੀ ਨੂੰ ਨਿਯੁਕਤਾ ਦਿੰਦੇ ਨੇ, ਸਵੇਰਿੰਗ ਇਨ ਹੋ ਜਾਂਦੀ ਹੈ। ਉਹ ਜਿਹੜਾ ਪ੍ਰਧਾਨ ਮੰਤਰੀ ਨੇ ਅਸਤੀਫਾ ਦਿੱਤਾ, ਉਹ ਵੀ ਆਉਂਦਾ ਸਵੇਰਿੰਗ ਇਨ ਦੇ ਵਿੱਚ। ਪਾਕਿਸਤਾਨ 'ਚ ਕੀ ਹੁੰਦਾ? ਜਿਹੜਾ ਪ੍ਰਧਾਨ ਮੰਤਰੀ ਹਟਦਾ, ਜਾਂ ਤਾਂ ਜੇਲ੍ਹ ਜਾਂਦਾ ਜਾਂ ਫਿਰ ਉਹ ਭੱਜ ਜਾਂਦਾ। Pakistan is not a matured state. And ਦੁਨੀਆ ਦੇ ਵਿੱਚ ਅੱਜ ਉਹਨਾਂ ਨੂੰ ਚਾਹੀਦਾ ਹੈ ਕਿ ਮੈਚੁਰ ਡੈਮੋਕ੍ਰੇਸੀ ਦੇ ਨਾਲ ਹਰ ਕੋਈ ਅਲਾਈਨ ਕਰਦਾ ਹੈ। And democracy, population, economy, standing military, ਇਹ ਸਾਡੇ ਸਟਰੈਂਥਸ ਨੇ, ਇਸ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ।
ਬਹੁਤ ਧੰਨਵਾਦ ਸਰ, ਤੁਸੀਂ ਗੱਲਬਾਤ ਕੀਤੀ। It is a pleasure to meet you, it is a pleasure to talk to you. ਔਰ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡੇ ਵਰਗੇ ਰੋਲ ਮਾਡਲਸ, ਹੀਰੋਜ਼ ਇਹ ਧਰਤੀ ਪੈਦਾ ਕਰਦੀ ਆਈ ਹੈ, ਹੋਰ ਕਰਦੀ ਰਹੇ, ਤਾਂ ਜੋ ਪੰਜਾਬ ਦੇ ਯੂਥ ਨੂੰ ਸੇਧ ਮਿਲਦੀ ਰਹੇ। Thank you so much.
ਸਤਿ ਸ਼੍ਰੀ ਅਕਾਲ, ਜੈ ਹਿੰਦ।
ਧੰਨਵਾਦ।